ਜੇਕਰ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਗੁੰਮਟ ਥੱਲੇ ਬਣੇ ਇਸ ਛੋਟੇ ਰੂਮ ਦੀ ਗੱਲ ਕਰੀਏ ਤਾਂ ਇਸ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਹਨ। ਇੱਕ ਸਰੂਪ ਉਹ ਹੈ ਜੋ ਉੱਨੀ ਸੌ ਇੱਕੀ ਦੇ ਨਨਕਾਣਾ ਸਾਹਿਬ ਵਾਲੇ ਸਾਕੇ ਦੌਰਾਨ ਗੋਲੀਆਂ ਲੱਗਣ ਕਾਰਨ ਜ਼ਖਮੀ ਹੋਇਆ ਸੀ। ਇਸ ਬੀੜ ਦੇ ਤੇਰਾਂ ਸੌ ਉੱਨੀ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਅਤੇ ਗੱਤੇ ਦੀ ਜਿਲਦ ਨੂੰ ਪਾੜ ਕੇ ਗੋਲੀ ਦੂਸਰੇ ਪਾਸੇ ਨਿਕਲ ਗਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਦੂਸਰੇ ਸਰੂਪ ਦੀ ਗੱਲ ਕਰੀਏ ਤਾਂ ਦੂਸਰਾ ਸਰੂਪ ਆਪਰੇਸ਼ਨ ਬਲੂ ਸਟਾਰ ਸਮੇਂ ਹੋਏ ਹਮਲੇ ਦੌਰਾਨ ਜੋ ਜ਼ਖਮੀ ਹੋ ਗਿਆ ਸੀ ਉਹ ਹੈ। ਇਹ ਸਰੂਪ ਦੇ ਨੱਬੇ ਅੰਗ ਗੋਲੀ ਨਾਲ ਜ਼ਖਮੀ ਹੋਏ ਸਨ। ਕੁਝ ਖਾਸ ਦਿਹਾੜਿਆਂ ਦੇ ਸਮੇਂ ਇਹ ਦੋਨੋਂ ਸਰੂਪ ਦੇ ਦਰਸ਼ਨ ਵੀ ਕਰਾਏ ਜਾਂਦੇ ਹਨ। ਜਿੱਥੇ ਇਹ ਦੋਨੋਂ ਸਰੂਪ ਰੱਖੇ ਗਏ ਹਨ, ਇਸ ਰੂਮ ਦੀ ਖਾਸ ਗੱਲ ਇਹ ਹੈ ਕਿ ਇਸ ਰੂਮ ਦਾ ਟੈਂਪਰੇਚਰ ਭਾਵੇਂ ਗਰਮੀ ਹੋਵੇ ਜਾਂ ਸਰਦੀ, ਇਹ ਬਾਈ ਡਿਗਰੀ ਹੀ ਰੱਖਿਆ ਜਾਂਦਾ ਹੈ, ਕਿਉਂਕਿ ਜੋ ਨਨਕਾਣਾ ਸਾਹਿਬ ਵਾਲਾ ਸਰੂਪ ਹੈ ਉਹ ਲਗਭਗ ਚੁਰਾਨਵੇਂ ਸਾਲ ਪੁਰਾਣਾ ਹੈ। ਇਸ ਦੇ ਜੋ ਅੰਗ ਹਨ ਉਹ ਪੁਰਾਣੇ ਹੋਣ ਕਾਰਨ ਭੁਰਨੇ ਸ਼ੁਰੂ ਹੋ ਗਏ ਸੀ। ਇਸ ਲਈ ਚਾਲੀ ਤੋਂ ਪੰਤਾਲੀ ਪਰਸੈਂਟ ਮੋਇਸਚਰਾਈਜ਼।